ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰਨ ਉਪਰੰਤ ਸਿਆਸੀ ਅਖਾੜਾ ਦਿਨੋਂ ਦਿਨ ਭਖਦਾ ਜਾ ਰਿਹਾ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਬੈਨਰ ਵੀ ਲਗਾਣੇ ਸ਼ੁਰੂ ਹੋ ਗਏ ਨੇ। ਗੱਲ ਜੇਕਰ nabha ਬਲਾਕ ਦੇ ਪਿੰਡ ਰਾਮਗੜ੍ਹ ਦੀ ਕੀਤੀ ਜਾਵੇ ਤਾਂ ਪਿੰਡ ਦੇ ਦਾਖਲ ਹੁੰਦਿਆਂ ਸਾਰ ਹੀ ਪਿੰਡ ਦੇ ਵਿੱਚ ਬਣੇ ਗੇਟ ਉੱਤੇ ਪਿੰਡ ਵਾਸੀਆਂ ਦੇ ਵੱਲੋਂ 6 ਸਵਾਲਾਂ ਦਾ ਬੈਨਰ ਲਗਾਇਆ ਗਿਆ। ਜੇਕਰ ਕੋਈ ਵੀ ਉਮੀਦਵਾਰ ਪਿੰਡ ਦੇ ਵਿੱਚ ਵੋਟਾਂ ਲੈਣ ਦੇ ਲਈ ਆਵੇਗਾ ਤਾਂ ਅਸੀਂ ਉਹਨਾਂ ਦਾ ਸਵਾਗਤ 6 ਸਵਾਲਾਂ ਦੇ ਨਾਲ ਕਰਾਂਗੇ। ਇਹ 6 ਸਵਾਲ, ਜਿਸ ਦੇ ਵਿੱਚ ਰੋਜ਼ਗਾਰ ਪ੍ਰਾਪਤੀ, ਕਿਸਾਨੀ ਮਸਲੇ, ਨਰੇਗਾ ਕਾਮਿਆਂ ਦੇ ਮਸਲੇ, ਨਸ਼ਾ ਅਤੇ ਦਿਨੋਂ ਦਿਨ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਖ ਕਰਨਾ, ਇਹਨਾਂ ਸਭ ਸਵਾਲਾਂ ਦੇ ਜਵਾਬ ਲੈਣ ਉਪਰੰਤ ਜੋ ਉਮੀਦਵਾਰ ਇਹਨਾਂ ਸਭ ਸਵਾਲਾਂ ਦੇ ਜਵਾਬ ਦੇਵੇਗਾ, ਉਹ ਉਮੀਦਵਾਰ ਹੀ ਵੋਟ ਲੈਣ ਦਾ ਹੱਕਦਾਰ ਹੋਵੇਗਾ।
ਅਸੀਂ ਲੀਡਰਾਂ ਦਾ, ਜੋ ਵੀ ਉਮੀਦਵਾਰ ਸਾਡੇ ਪਿੰਡ ਦੇ ਵਿੱਚ ਆ ਰਿਹਾ, ਉਹਨਾਂ ਦਾ ਸਵਾਗਤ ਆ ਜੀ ਆਉਣ ਤੇ, ਪਰ ਸਾਡੇ ਕੁਝ ਸਵਾਲ ਨੇ ਜਿਨ੍ਹਾਂ ਦੇ ਜਵਾਬ ਕਾਫੀ ਲੰਮੇ ਸਮੇਂ ਤੋਂ ਕੋਈ ਨਹੀਂ ਕਰ ਰਿਹਾ, ਕੋਈ ਜਵਾਬ ਨਹੀਂ ਦੇ ਰਿਹਾ। ਤੇ ਹੁਣ ਤਾਂ ਦੇਖੋ ਤੁਸੀਂ, ਲੀਡਰ ਪਿੰਡਾਂ ਦੇ ਵਿੱਚ ਆਉਣ ਤੋਂ ਵੀ ਕਤਰਾਉਂਦੇ ਨੇ, ਉਹ ਮਾਹੌਲ ਹੋਇਆ ਪਿਆ। ਤੇ ਦੂਜਾ ਜਿਹੜਾ ਇੱਕ ਰੁਜ਼ਗਾਰ ਨੂੰ ਲੈ ਕੇ ਸਾਡੇ ਪਿੰਡਾਂ ਦੇ ਵਿੱਚ, ਰਾਮਗੜ੍ਹ ਦੇ ਵਿੱਚ ਉਹ ਕੀ ਕਰ ਰਹੇ ਨੇ ਵੀ ਪੂਰੇ ਪੰਜਾਬ ਦਾ ਹੀ ਮਾਮਲਾ ਇਹ। ਰੁਜ਼ਗਾਰ ਨੂੰ ਲੈ ਕੇ ਜਿਹੜਾ ਸਾਡਾ ਮੁੱਦਾ ਉੱਠਿਆ ਹੋਇਆ ਵੀ ਰੁਜ਼ਗਾਰ ਹੈ ਨਹੀਂ ਪੰਜਾਬ ਦੇ ਵਿੱਚ, ਕੋਈ ਰੁਜ਼ਗਾਰ ਨਹੀਂ, ਉਹਦੀ ਕੋਈ ਗੱਲੇ ਨਹੀਂ ਕਰ ਰਿਹਾ ਰੁਜ਼ਗਾਰ ਦੀ। ਬੇਰੁਜ਼ਗਾਰੀ ਦਿਨ ਪਰ ਦਿਨ ਵੱਧਦੀ ਜਾ ਰਹੀ ਆ ਤੇ ਬੇਰੁਜ਼ਗਾਰੀ ਹੋਣ ਦੇ ਨਾਲ ਨਾਲ ਤੁਸੀਂ ਦੇਖੋ ਵੀ ਨਸ਼ਿਆਂ ਦੀ ਲੱਥਪੱਥ ਪਿੰਡਾਂ ਦੇ ਵਿੱਚ ਆਮ। ਤੁਹਾਨੂੰ ਜਿਹੜੇ ਟਾਹਣੀਆਂ ਬਣਾਈ ਬੈਠੇ ਨੇ ਮੁੰਡੇ, ਜਦੋਂ ਕੰਮ ਨਹੀਂ, ਰੁਜ਼ਗਾਰ ਨਹੀਂ, ਤਾਂ ਉਹ ਨਸ਼ਿਆਂ ਵਾਲੀ ਉਹਦੇ ਤੇ ਜਾਂਦੇ ਨੇ। ਤੇ ਛੋਟੇ ਕਿਸਾਨ ਨੇ, ਕਿਸਾਨਾਂ ਦੀ ਵੀ ਆਪਾਂ ਜੇ ਗੱਲ ਕਰਦੇ ਹਾਂ, ਰੁਜ਼ਗਾਰ ਦੀ ਉਹ ਗੱਲ ਆ ਉਹਨਾਂ ਦੇ ਵੀ। ਤੁਸੀਂ ਇਹ ਦੇਖੋ ਵੀ ਕਿਸਾਨਾਂ ਨੂੰ ਜਿਹੜਾ ਮਨਰੇਗਾ ਤੋਂ ਵੀ ਲਾਭ ਮਿਲਣਾ, ਜਿਹੜਾ ਇੱਕ ਸਾਡੇ ਲਈ ਰੁਜ਼ਗਾਰ ਦਿੱਤਾ ਹੋਇਆ ਮਨਰੇਗਾ ਤੋਂ ਵੀ, ਮਨਰੇਗਾ ਰਾਹੀਂ ਵੀ ਉਹਨੂੰ ਵੀ ਉਥਲ ਪੁਥਲ ਕੀਤਾ ਹੋਇਆ ਉਹਨਾਂ ਨੇ, ਉਹ ਵੀ ਸਹੀ ਢੰਗ ਨਾਲ ਨਹੀਂ ਮਿਲ ਰਿਹਾ। ਕਿਸਾਨਾਂ ਨੂੰ ਵੀ ਉਹਦੇ ਤੋਂ ਲਾਭ ਮਿਲ ਸਕਦਾ, ਜਿਹੜੇ 5 ਏਕੜ ਤੋਂ ਘੱਟ ਵਾਲੇ ਕਿਸਾਨ ਨੇ, ਉਹਨਾਂ ਲਈ ਉਹ ਮਤਲਬ ਕੀ ਰੁਜ਼ਗਾਰ ਆ ਉਹਨਾਂ ਲਈ? ਕਿ ਸਾਡੇ ਲੋਕਾਂ ਲਈ, ਸਾਡੇ ਪਿੰਡਾਂ ਲਈ ਜਿਹੜਾ ਵੀ ਉਮੀਦਵਾਰ ਸਾਡੇ ਪਿੰਡ ਦੇ ਵਿੱਚ ਆ ਰਿਹਾ, ਅਸੀਂ ਉਹਨਾਂ ਨੂੰ ਇਹ ਸਵਾਲ ਲਿਖੇ ਹੋਏ ਨੇ, ਜੋ ਵੀ ਆਏਗਾ ਸਾਡੀ ਇਹ ਅਪੀਲ ਆ ਵੀ ਉਹ ਇਹ ਸਵਾਲਾਂ ਦੇ ਜਵਾਬ ਨਾਲ ਲੈ ਕੇ ਆਵੇ। ਨਸ਼ੇ 'ਚ ਲੱਥਪੱਥ ਨੇ ਜਿਹੜੇ ਮੁੰਡਿਆਂ ਨੇ ਅੱਜ ਤੱਕ ਬੁਢਾਪੇ ਮਾਂ-ਬਾਪ ਦਾ ਸਹਾਰਾ ਬਣਨਾ ਸੀ ਨੌਜਵਾਨਾਂ ਨੇ, ਉਹ ਅੱਜ ਮਾਂ-ਬਾਪ ਉਹਨਾਂ ਦਾ ਸਹਾਰਾ ਬਣ ਰਹੇ ਨੇ, ਉਹਨਾਂ ਨੂੰ ਦੇ ਰਹੇ ਨੇ ਉਹ ਖਾਣ ਨੂੰ। ਤੁਸੀਂ ਕਿਤੇ ਵੀ ਦੇਖ ਲਓ ਹਾਲਾਤ ਕੀ ਨੇ ਪਿੰਡ ਲਈ, ਰਾਮਗੜ੍ਹ ਲਈ ਉਹ ਕਰਨਗੇ ਕੀ ਉਮੀਦਵਾਰ ਜੋ ਵੀ ਆਉਣਗੇ? ਤੇ ਇਹ ਸਵਾਲ ਆਪਣੇ ਨਾਲ ਲੈ ਕੇ ਆਉਣਾ ਕਿ ਬਸ 74 ਸਾਲਾਂ ਤੋਂ ਅਸੀਂ ਦੱਬੇ ਕੁਚਲੇ ਆ, ਸਾਨੂੰ ਕੋਈ ਨਹੀਂ ਪੁੱਛ ਰਿਹਾ। ਅਸੀਂ ਹਰ ਵਾਰ ਉਹਨਾਂ ਦੀ ਗੱਲ ਸੁਣ ਕੇ, ਉਹਨਾਂ ਨੂੰ ਇਕੱਠ ਦਿਖਾ ਕੇ ਲੀਡਰਾਂ ਦਾ, ਉਹ ਆਪਣੀ ਭਾਸ਼ਣ ਕਰਕੇ ਵਾਪਸ ਚਲੇ ਜਾਂਦੇ ਨੇ, ਤੁਹਾਡੇ ਲਈ ਇਹ ਕਰਾਂਗੇ, ਤੁਹਾਡੇ ਲਈ ਉਹ ਕਰਾਂਗੇ, ਉਹ ਜ਼ਬਾਨੀ ਗੱਲਾਂ ਨੇ। ਇਸ ਲਈ ਅਸੀਂ ਆਪਣਾ ਵਿਚਾਰ ਬਣਾਇਆ। 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਦਾ ਜਨਮ ਦਿਨ ਸੀ, ਉੱਥੇ ਅਸੀਂ ਪਿੰਡ ਪੱਧਰ ਤੇ ਆਪਣਾ ਪਿੰਡ ਵਾਲਿਆਂ ਨੇ ਇਕੱਠ ਕਰਕੇ ਉੱਥੇ ਇਹ ਫੈਸਲਾ ਲਿਆ, ਜੇਕਰ ਕੋਈ ਵੋਟਾਂ ਲੈਣ ਲਈ ਆਉਂਦਾ, ਸਾਨੂੰ ਸਵਾਲ ਜਵਾਬ ਕਰਨੇ ਚਾਹੀਦੇ। ਇਹ 6 ਸਵਾਲ ਨੇ ਸਾਡੇ ਲਿਖੇ ਹੋਏ, ਤੁਸੀਂ ਬੈਨਰਾਂ ਰਾਹੀਂ ਉਹਨਾਂ ਨੂੰ ਦੇਖ ਸਕਦੇ ਹੋ। ਨਸ਼ਿਆਂ ਨੂੰ ਲੈ ਕੇ ਆ, ਰੁਜ਼ਗਾਰ ਨੂੰ ਲੈ ਕੇ ਆ, ਕਿਸਾਨਾਂ ਨੂੰ ਲੈ ਕੇ ਆ, ਜਿਹੜੇ ਆਪਣੇ ਵਿਦੇਸ਼ ਜਾ ਰਹੇ ਨੇ, ਪਿੰਡ ਛੱਡਣੇ ਕਿਉਂ ਪੈ ਰਹੇ ਨੇ ਬੱਚਿਆਂ ਨੂੰ, ਉਹਨਾਂ ਨੂੰ ਲੈ ਕੇ ਸਵਾਲ ਨੇ ਸਾਡੇ 'ਚ। ਨਹੀਂ, ਅਸੀਂ ਵੋਟ ਦੇਖੋ ਜੋ ਸਾਡੇ 6 ਸਵਾਲਾਂ ਦੇ ਜਵਾਬ ਤੇ ਖਰੇ ਉਤਰਨਗੇ ਉਹਨਾਂ ਨੂੰ ਵੋਟ ਪਾਵਾਂ।
ਮਤਲਬ ਸਾਡੀ ਵੀ ਉਮਰ 30-35 ਸਾਲ ਦੀ ਹੋ ਚੁੱਕੀ ਆ, ਪਰ ਹਾਲੇ ਤੱਕ ਕੁਛ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ ਹੈਗਾ, ਹਨਾ। ਸਾਨੂੰ ਹੁਣ ਵੀ ਨਹੀਂ ਲੱਗਦਾ ਵੀ ਕਰੂਗੀ, ਪਰ ਜਿਹੜੀ ਸਾਡੀ ਹੁਣ ਅਸੀਂ new ਜਨਰੇਸ਼ਨ ਅਸੀਂ ਉੱਠੇ ਆ, ਅਸੀਂ ਵੀ ਆਵਾਜ਼ ਉਠਾ ਰਹੇ ਹਾਂਗੇ। ਸਾਨੂੰ ਕੁਛ ਲੱਗਦਾ ਵੀ ਸਾਡੇ ਨਾਲ 100 ਦੇ ਵਿੱਚੋਂ 30% ਲੋਕ ਜੁੜ ਚੁੱਕੇ ਆ ਤੇ ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਹੋਰ ਵੀ ਜੁੜਨਗੇ, ਠੀਕ ਹੈ। ਪਰ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਹੈ ਨਹੀਂਗੀ। ਬਾਕੀ ਜੇ ਜਿਹੜੀ ਵੀ ਹੁਣ ਕੋਈ ਵੀ ਸਰਪੰਚ ਮੈਂਬਰ ਜੋ ਸਰਕਾਰ ਕੋਈ ਉਮੀਦਵਾਰ ਉੱਠੂਗਾ ਤਾਂ ਸਾਡੇ 6 ਸਵਾਲਾਂ ਦਾ ਪਹਿਲਾਂ ਜਵਾਬ ਦੇ ਦੇ, ਅਸੀਂ ਵੋਟ ਆਲਮੋਸਟ ਉਹਨਾਂ ਨੂੰ ਪਾਵਾਂਗੇ। ਚਲੋ ਜੇ ਕੋਈ ਰੋਜ਼ਗਾਰ ਹੋਊਗਾ ਇਹਦੇ ਏਰੀਏ ਦੇ ਵਿੱਚ, ਸਾਡੇ ਪਟਿਆਲੇ ਦੇ ਨਾਭੇ ਏਰੀਏ ਵਿੱਚ ਰੋਜ਼ਗਾਰ ਹੋਊਗਾ ਤਾਂ ਸਾਡੇ ਲੋਕ ਭੁੱਖੇ ਨਹੀਂ ਮਰਨਗੇ, ਸੱਥਾਂ ਦੇ ਵਿੱਚ ਬੈਠ ਕੇ ਤਾਂਸ ਨਹੀਂ ਖੇਡਣਗੇ, ਠੀਕ ਆ। ਜੇ ਕੰਮ ਦੇਊਗੀ ਸਰਕਾਰ ਸਾਨੂੰ ਤੇ ਸਾਡੇ ਬਜ਼ੁਰਗ ਲੋਕ ਨੇ ਜਿਹੜੇ ਮਨਰੇਗਾ ਦਾ ਉਹਨਾਂ ਨੂੰ ਲਾਭ ਮਿਲੇ ਸਾਨੂੰ। ਹੋਰ ਮਤਲਬ ਇਹ ਉਮੀਦਾਂ ਨੇ ਸਾਡੇ ਲਈ। ਸਾਨੂੰ ਇਹ ਆਟਾ ਦਾਲ ਸਕੀਮ ਇਹ ਨਹੀਂ ਚਾਹੀਦੀ, ਸਾਨੂੰ ਆਪਣਾ ਹੱਕ ਚਾਹੀਦਾ। ਸਾਨੂੰ ਚਾਹੀਦਾ ਵੀ ਅਸੀਂ ਕੰਮ ਕਰੀਏ, ਸਾਨੂੰ ਮਤਲਬ ਜੋਬ ਮਿਲੇ, ਘਰ 'ਚ ਹਰ ਇੱਕ ਨੂੰ ਇੱਕ ਇੱਕ ਮੈਂਬਰ ਨੂੰ ਜੋਬ ਮਿਲਣੀ ਚਾਹੀਦੀ ਆ ਔਰ ਮਜ਼ਦੂਰਾਂ ਨੂੰ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਗਾ, ਤਾਂ ਜੋ ਅਸੀਂ ਆਪਣੀ ਹੱਕ ਦੀ ਰੋਟੀ ਖਾ ਸਕੀਏ। ਪੰਜਾਬ ਦੇ ਵਿੱਚ ਫਰੀਡਮ ਅੱਛਾ ਹੋਊਗਾ ਤਾਂ ਅਸੀਂ ਨਵੀਂ ਪੀੜ੍ਹੀ ਬਾਹਰ ਕਿਉਂ ਜਾਵਾਂਗੇ? ਇਹ ਤਾਂ ਤੁਸੀਂ ਵੀ ਸਮਝਿਓ। ਫਰੀਡਮ ਇੱਥੇ ਕੁੜੀਆਂ ਨੂੰ ਰਾਤ ਨੂੰ ਦਿਨ 'ਚ ਵੀ ਕੰਮ ਕਰਨ ਦਾ ਮਤਲਬ ਮਾਹੌਲ ਨਹੀਂ ਵਧੀਆ ਹੈਗਾ, ਠੀਕ ਹੈ। ਕਿੰਨੇ ਕਿੰਨੇ ਰੇਪ, ਬਲਾਤਕਾਰ, ਬਹੁਤ ਕੁਝ ਹੋ ਰਿਹਾ ਹੈਗਾ, ਲੁੱਟ ਖੋਹ, ਤੇ ਇਸ ਲਈ ਤਾਂ ਸਾਡੀ ਜਿਹੜੀ ਜਨਰੇਸ਼ਨ ਆ ਇਸ ਕਰਕੇ ਤਾਂ ਬਾਹਰ ਜਾ ਰਹੀ ਕਿਉਂਕਿ ਉੱਥੇ ਫਰੀਡਮ ਬਹੁਤ ਅੱਛਾ ਹੈ।
ਉਮੀਦਵਾਰ ਤਾਂ ਤੁਸੀਂ ਇਹ ਦੇਖੋ ਸਰ, ਜਿੱਦਾਂ ਦੇ ਅਸੀਂ ਚੱਲਿਆਂਗੇ, ਪਹਿਲਾਂ ਕਾਂਗਰਸ ਪਾਰਟੀ ਹੁੰਦੀ ਸੀ, ਜਨਤਾ ਪਾਰਟੀ ਹੁੰਦੀ ਸੀ, ਦੋਏ ਪਾਰਟੀਆਂ ਹੁੰਦੀਆਂ, ਉਹ ਖਤਮ ਹੀ ਹੁੰਦੀਆਂ ਜਾਂਦੇ ਸਰ। ਇਹਨੇ ਕਿਹਾ ਵੀ ਮੈਂ 1000 ਰੁਪਏ ਦੇਊਂ ਭਗਵੰਤ ਮਾਨ ਨੇ, ਕਿਹੜਾ ਦਿੱਤਾ, ਕਿਹੜੀ ਬੀਬੀ ਨੂੰ ਦਿੱਤਾ ਗਾ? ਕਾਰਡ ਤਾਂ ਦੇ ਜਾਂਦੇ ਨੇ, ਵੋਟਾਂ ਲੈ ਜਾਂਦੇ ਨੇ। ਹੈਂ।
ਤੇ ਜੋ ਹੁਣ ਤੁਸੀਂ ਬੈਨਰ ਲਗਾਇਆ, ਇੱਥੇ ਸਵਾਲ ਰੱਖੇ ਨੇ, ਫਿਰ ਹੁਣ ਜਦੋਂ ਲੀਡਰ ਤੁਹਾਡੇ ਕੋਲੇ ਵੋਟਾਂ ਲੈਣ ਆਉਣਗੇ, ਕਿਉਂਕਿ ਹੁਣ ਸਮਾਂ ਨਜ਼ਦੀਕ ਆ ਚੋਣਾਂ ਦਾ, ਸਾਰੇ ਲੀਡਰਾਂ ਨੂੰ ਫਿਰ ਕੀ ਕਹੋਗੇ?
ਆਉਣ ਦੇ ਸਰ। ਕਹਾਂ ਅਸੀਂ ਤਾਂ ਇਹੀ ਕਹਿਣਾ ਜੀ ਉਹਨਾਂ ਨੂੰ, ਜਿਹੜੇ ਸਵਾਲ ਨੇ ਸਾਡੇ ਪੂਰੇ ਕਰਨ ਉਹ, ਵੋਟਾਂ ਦੇਵਾਂਗੇ ਅਸੀਂ ਉਹਨਾਂ ਨੂੰ।
ਫਿਰ ਜਿਹੜਾ ਪੂਰੇ ਕਰੂ ਉਹਨਾਂ ਨੂੰ ਦਓਗੇ?
ਉਹਨਾਂ ਨੂੰ ਦੇਵਾਂਗੇ।
ਹਾਂ, ਜਿਹੜੇ ਹੋਰ ਆਉਣਗੇ ਫਿਰ? ਜਿਹੜੇ ਨਹੀਂ ਪੂਰੇ ਕਰ
ਹੋਰ ਆਉਣਗੇ ਜੀ, ਗੱਲਾਂ ਕਰਾਂਗੇ ਉਹਨਾਂ ਨਾਲ, ਦੱਸਾਂਗੇ ਵੀ ਦੱਸੋ ਕੀ ਕਰਿਆ ਤੁਸੀਂ।
ਹੂੰ।
ਪਹਿਲਾਂ 1000 ਰੁਪਈਆ ਕਿਹਾ ਸੀਗਾ, 1000 ਨਹੀਂ ਪਾਇਆ ਕਿਸੇ ਨੂੰ, ਕਿਹਨੂੰ ਪਾਇਆ?